ਲੈ ਮੈਂ ਤਾਂ ਨਾ ਵਾਂਡੇ ਜਾਣਾ, ਇਹਨੂੰ ਆਨੀ ਵੀ ਕੰਮ ਕਾਰ ਕਰੇ, ਮੈਂ ਹੋ ਆਵਾਂ, ਗੇੜਾ ਲਾਵਾਂ। ਹੈ ਨੀ ਕੁੜੀ, ਉਰੇ ਆ ਇੱਧਰ। ਮੈਂ ਚੱਲੀ ਵਾਂਡੇ ਕੰਮ ਕਿਤੇ, ਤੇ ਤੂੰ ਐ ਕਹਿੰਦਾ ਵੀ ਸਾਰਾ ਕੰਮ ਆਉਂਦਿਆਂ ਸਬਜ਼ੀ ਧਰ ਲੈਣੀ, ਸਾਰਾ ਕੰਮ ਆਉਂਦਿਆਂ ਨੂੰ ਕਰਕੇ ਤੇ ਬੈਠੀ ਹੋਣਾ। ਕਿਤੇ ਨਾ ਹੋਵੇ ਚੜ ਕੇ ਬੈਠੀ ਹੋਵੇ ਬੈੱਡ ਤੇ, ਲੰਮੇ ਨਹੀਂ ਪਈ ਹੋਣਾ। ਤੇ ਕੰਮ ਕਰਨਾ ਤੂੰ ਸਾਰਾ ਚੱਜ ਨਾਲ, ਚੰਗਾ ਫਿਰ ਧਿਆਨ ਰੱਖੀ, ਅਲਮਾਰੀ ਅਲਮੂਰੀਆਂ ਨੂੰ ਨਾ ਹੱਥ ਲਾਵੀਂ, ਛੇੜੀ ਨਾ ਬਾਹਲੀਆਂ ਚੀਜ਼ਾਂ ਨੂੰ। ਚੰਗਾ ਚੰਗਾ। ਕਿਤੇ ਚੜ ਕੇ ਬੈਠੀ ਬੈੱਡ ਤੇ। ਹੈ ਨੀ, ਚੱਲ ਉੱਠ, ਕੰਮ ਕਰ ਲਿਆ ਸਾਰਾ?
ਮੈਨੂੰ ਮਾਸੀ ਸਬਜ਼ੀ ਨਹੀਂ ਬਣਾਉਣੀ ਆਉਂਦੀ।
ਸਬਜ਼ੀ ਕਿਉਂ ਨਹੀਂ ਬਣਾਉਣੀ ਆਉਂਦੀ? ਵੱਡੀ ਡੀਸੀ ਲੱਗਣਾ ਤੂੰ, ਸਾਰਾ ਕੰਮ ਕਰ ਮੈਂ ਤੂੰ ਅੱਜੇ ਕਰਕੇ। ਤੇ ਨਾਲੇ ਤੈਨੂੰ ਮੈਂ ਆਖਿਆ ਪੱਖਾ ਨਹੀਂ ਚਲਾਉਣਾ, ਤੂੰ ਪੱਖਾ ਚਲਾ ਕੇ ਬੈਠੀ ਆ।
ਮੈਮ ਗੁੱਸੇ ਹੁੰਦੀ, ਕੰਮ ਨਹੀਂ ਕਰਕੇ ਆਉਂਦੀ।
ਨਹੀਂ ਕੋਈ ਗੱਲ ਨਹੀਂ, ਡੀਸੀ ਨਹੀਂ ਕਿ ਲੱਗਣਾ ਤੁਸੀਂ ਲੋਕਾਂ ਨੇ ਜਿਹੜਾ। ਤੇ ਚੱਲ ਤੂੰ ਚੱਲ ਕੇ ਸਬਜ਼ੀ ਸੁਬਜੀ ਬਣਾ, ਤੈਨੂੰ ਸਬਜ਼ੀ ਬਣਾਉਣ ਦਾ ਵੀ ਨਹੀਂ ਪਤਾ, ਚੜ ਕੇ ਬੈਠੀ ਕਿੱਦਾਂ ਬੈੱਡ ਤੇ। ਸਵਾਹ ਕੰਮ ਕਰਨਾ ਇਹਨੇ, ਛੱਡ ਗਈ ਮੈਂ ਇਹਦੇ ਸਿਰ ਤੇ, ਉਹਨੂੰ ਵੀ ਢਾਹ ਬੈਠੀ ਆਂ। ਚੱਲ ਚੱਲ ਕੇ ਪਾਣੀ ਲੈ ਕੇ ਆ। ਪੜ੍ਹਾਈਆਂ ਨੂੰ ਇਹਨਾਂ ਨੂੰ ਅੱਗਾਂ ਲੱਗੀਆਂ ਵਾਂ, ਪੜ੍ਹਾਈ ਜਿਹੜੀ ਇਹਨੇ ਕਰ ਲੈਣਾ ਵਾ।
ਮਾਸੀ ਮੇਰੇ ਤੋਂ ਕਿੰਨਾ ਕੰਮ ਕਰਾਉਂਦੀ ਆ। ਮੈਂ ਮੰਮਾ ਕੋਲ ਜਾਣਾ, ਮੇਰੇ ਕੋਲ ਫੋਨ ਵੀ ਨਹੀਂ ਹੈਗਾ, ਮੈਂ ਕਿੱਥੋਂ ਕਰਾਂ ਫੋਨ? ਮੈਂ ਕੀ ਕਰਾਂ ਹੁਣ? ਮੈਂ ਮੰਮਾ ਕੋਲ ਜਾਣਾ ਹੈ।
ਮੇਰਾ ਪੁੱਤ ਸੋਹਣਾ ਜਿਹਾ, ਮੇਰਾ ਪੁੱਤ ਪੜ੍ਹ ਜੂਗਾ, ਸੋਹਣਾ ਪੁੱਤ ਸੋਹਣਾ ਵੱਡਾ ਹੋ ਜੂਗਾ। ਮੇਰਾ ਪੁੱਤ ਇਹ ਨਿੱਕਾ ਜਿਹਾ ਮੇਰਾ ਸੋਹਣਾ ਗੁੱਗੂ ਏ, ਪੜ੍ਹ ਲਿਖ ਕੇ ਵੱਡਾ ਅਫਸਰ ਬਣ ਜਾਏਗਾ ਨਾ ਅਸੀਂ ਤੇ ਤੈਨੂੰ ਵਾਧੂ ਪੜ੍ਹਾਵਾਂਗੇ, ਠੀਕ ਆ? ਤੂੰ ਵੀ ਪੜ੍ਹ ਪੜ੍ਹ ਕੇ ਸੋਹਣਾ ਪੁੱਤ ਬਣਨਾ ਮੇਰਾ ਪੁੱਤ। ਗੁੱਗੂ ਆ ਸੋਹਣਾ ਪੁੱਤ ਮੇਰਾ ਗੁੱਗੂ, ਲੱਟੂ ਮੇਰਾ ਸੋਹਣਾ ਪੁੱਤ। ਜਾ।
ਮੰਮਾ ਤਾਂ ਕੋਈ ਕੰਮ ਨਹੀਂ ਕਰਦੀ ਹੁੰਦੀ।
ਕੀ ਹੋਇਆ ਭੈਣ, ਬੜੀ ਸੈਡ ਜੀ ਬੈਠੀ ਆ? ਮੈਂ ਵੇਖਣ ਦਈ ਵੀ ਕੱਲ੍ਹ ਦੀ ਕੁੜੀ ਦੀ ਆਵਾਜ਼ ਨਹੀਂ ਆਉਂਦੀ।
ਕੁੜੀ ਦੀ ਆਵਾਜ਼ ਕੀ ਆਉਣੀ, ਤੈਨੂੰ ਤਾਂ ਪਤਾ ਹੀ ਆ ਸਾਡੇ ਘਰ ਦੇ ਹਾਲਾਤਾਂ ਦਾ।
ਹਾਂ, ਉਹ ਤਾਂ ਫਿਰ ਹੈਗਾ ਹੀ ਆ।
ਕੰਮ ਤੇ ਮਸਾਂ ਹੁੰਦੇ ਆ, ਕੋਈ ਕ- ਖਰਚੇ ਬੜੇ।
ਹੂੰ।
ਕੁੜੀ ਨੂੰ ਨਾ ਮੈਂ ਉਹਦੀ ਮਾਸੀ ਕੋਲ ਛੱਡ ਆਈ ਆ ਤੇ ਮੈਂ ਕਿਹਾ ਚੱਲ ਉਹ ਪੜ੍ਹਾ,
ਅੱਛਾ, ਮੈਂ ਤਾਂਹੀਓ ਆਖਾਂ ਵੀ ਕੁੜੀ ਦੀ ਆਵਾਜ਼ ਨਹੀਂ ਆਉਂਦੀ ਕੱਲ੍ਹ ਦੀ, ਤੇ ਕੁੜੀ ਕਿਤੇ ਛੱਡ ਛੁੱਡ ਆਈ ਲੱਗਦਾ।
ਮੈਂ ਕਿਹਾ ਚੱਲ ਇਹਦੀ ਮਾਸੀ ਕੋਲ ਛੱਡ ਆਈ, ਮੈਂ ਕਿਹਾ ਪੜ੍ਹਾ ਦੂਗੀ ਤੈਨੂੰ, ਤੂੰ ਆਪ ਸਿਆਣੀ, ਖ- ਖਰਚੇ ਪੜ੍ਹਾਈਆਂ ਦੇ ਕਿੰਨੇ ਤੇ ਮੇਰੇ ਕੋਲ ਤੇ ਚੁੱਕੇ ਨਹੀਂ ਜਾਣ ਡਏ।
ਹੂੰ।
ਤੇ ਇਹਦੀ ਮਾਸੀ ਤੇ ਉੱਦਾਂ ਮੈਂ ਉਹਨੂੰ ਕਹਿ ਕੇ ਤੇ ਆਈ ਹਾਂ ਤੇ ਕਹਿੰਦੀ ਸੀ ਮੈਂ ਪੜ੍ਹਾ ਦੂੰਗੀ ਤੇ ਚਲੋ ਮੈਂ ਕੋਸ਼ਿਸ਼ ਕਰਾਂ।
ਪਰ ਭੈਣੇ, ਇੱਕ ਮੇਰੀ ਗੱਲ ਸੁਣ, ਕੋਈ ਨੀ ਕਿਸੇ ਦਾ ਕੋਈ ਨੀ ਮਾਸੀਆਂ ਚਾਚੀਆਂ ਤਾਈਆਂ ਬਣਦੀਆਂ, ਮਾਂ ਮਾਂ ਹੀ ਹੁੰਦੀ। ਮਾੜੀ ਚੰਗੀ ਪੜ੍ਹਦੀ ਤੇ ਕੁੜੀਆਂ ਕੁੜੀ ਆਪਣੀ ਘਰ ਲੈ ਆ। ਤੂੰ ਉਹ ਪਿੰਡ 'ਚ ਗੱਲ ਨਹੀਂ ਸੁਣੀ?
ਕਿਹੜੀ ਗੱਲ?
ਪਿੰਡ 'ਚ ਗੱਲ ਹੈ, ਮੈਨੂੰ ਨਾਂ ਨਹੀਂ ਯਾਦ, ਤੇ ਮੈਂ ਤੈਨੂੰ ਪੁੱਛ ਕੇ ਦੱਸੂ ਕਿੰਨਾ ਦੀ ਕੁੜੀ। ਉਹ ਕੁੜੀ ਉਹਨੇ ਆਪਣੇ ਪਿੰਡ ਘੱਲੀ ਸੀ ਕਿਤੇ ਮਾਸੀ ਕੋਲ, ਤੇ ਉਹ ਕੁੜੀ ਕੋ ਕੁੜੀ ਕੋਲੇ ਕੰਮ ਕਰਾਉਂਦੇ ਰਹੇ ਤੇ ਕੁੜੀ ਨੂੰ ਪੜ੍ਹਾਇਆ ਨਾ, ਉਹ ਕਿਤੇ ਝੂਠ ਹੀ ਮਾਰ ਛੱਡਿਆ।
ਨਹੀਂ ਨਹੀਂ, ਇਹ ਤੇ ਮੇਰੀ ਭੈਣ ਆ, ਭੈਣ ਤੇ ਭੈਣ, ਮੈਨੂੰ ਤੇ ਯਕੀਨ ਬੜਾ ਵਾ।
ਚੱਲ ਉਹ ਤੇ ਵੱਖਰੀ ਗੱਲ ਹੈ ਵੀ ਚੱਲ ਸਾਰੇ ਇੱਕੋ ਜਿਹੇ ਤੇ ਨਹੀਂ ਹੁੰਦੇ, ਪਰ ਫਿਰ ਵੀ ਤੂੰ ਇੱਕ ਵਾਰੀ ਮਾੜੀ ਜਿਹੀ ਸੂਹ ਸਾਹ ਲੈ ਆਵੀਂ ਵੀ ਕੁੜੀ ਕੀ ਕਰਦੀ, ਪੜ੍ਹਦੀ ਆ ਕਿ ਨਹੀਂ ਪੜ੍ਹਦੀ।
ਪਤਾ ਕੀ, ਚੱਲ ਨਹੀਂ ਮੈਂ ਗੇੜਾ ਮਾਰ ਕੇ ਆਊਂ। ਹਾਂ, ਫਿਰ ਤੈਨੂੰ ਵੀ ਪਤਾ ਨਾ ਭੈਣ, ਵੇਖ ਕਿੰਨੇ ਖਰਚੇ ਆ ਨਾ, ਮੇਰੇ ਕੋਲ ਨਹੀਂ ਕੁੜੀ ਪੜ੍ਹਾਈ, ਮੇਰਾ ਤੇ ਆਪ ਮੈਂ ਕੁੜੀ ਘਲਾ ਕੇ ਮੇਰਾ ਤੇ ਜੀਅ ਨਹੀਂ ਲੱਗਣ ਡਿਆ। ਮੇਰੇ ਕੋਲ ਤਾਂ ਨਾ ਮੈਂ ਰਾਤ ਰੋਟੀ ਖਾਧੀ ਨਾ ਮੈਂ ਦਿਨੇ ਖਾਧੀ, ਮੇਰਾ ਇੰਨਾ ਮਨ ਖਰਾਬ ਹੁੰਦਾ ਕੁੜੀ ਤੋਂ ਬਿਨਾਂ।
ਤਾਂ ਹੀ ਤਾਂ ਮੈਂ ਤੈਨੂੰ ਆਖਿਆ ਵਾ ਵੀ ਕੁੜੀ ਘਰੇ ਲੈ ਆ। ਕੁੜੀ ਕੀਤਾ ਉੱਥੇ ਰੋਂਦੀ ਨਹੀਂ, ਲੁਕ ਲੁਕ ਕੇ ਰੋਂਦੀ। ਇੱਕ ਵਾਰੀ ਕੁੜੀ ਦਾ ਪਤਾ ਲੈ ਕੇ ਆ ਵੀ ਕੁੜੀ ਕਰਦੀ ਕੀ ਹੈ, ਵੀ ਕੁੜੀ ਖੁਸ਼ ਆ।
ਮੈਂ ਨਾ ਉਹਨੂੰ ਦੱਸੇ ਤੋਂ ਬਿਨਾਂ ਹੀ ਜਾਊਂਗੀ, ਹਨਾ।
ਹਾਂ ਹਾਂ, ਏਦਾਂ ਜਾਵੇ, ਨਾਲੇ ਪਤਾ ਲੱਗ ਜੂ ਵੀ ਕੁੜੀ ਕਿਤੇ ਕੰਮ ਕੁੰਮ ਤੇ ਨਹੀਂ ਕਰਾਉਂਦੀ ਉਹਦੇ ਕੋਲ।
ਹਾਂ, ਨਹੀਂ ਮੈਂ ਦੱਸੇ ਤੋਂ ਬਿਨਾਂ ਹੀ ਜਾਊਂਗੀ, ਭਲਾ ਮੇਰੀ ਕੁੜੀ ਕਿਵੇਂ ਕਿਵੇਂ ਨਹੀਂ, ਫਿਰ ਮੈਨੂੰ ਪਤਾ ਲੱਗ ਜੂਗਾ।
ਹੂੰ। ਹਾਂ, ਚੱਲ ਫਿਰ ਮੈਂ ਚੰਗਾ ਜਾਂਦੀ ਹਾਂ ਮੈਂ।
ਭੈਣ ਤੇਰੀ ਸਲਾਹ ਤੇ ਭੈਣ ਚੰਗੀ। ਆ ਆ ਜਾਇਆ ਕਰ, ਮੈਂ ਕੁੜੀ ਨਹੀਂ ਮੇਰੀ ਘਰੇਗੀ, ਮੇਰਾ ਜੀਅ ਨਹੀਂ ਲੱਗਦਾ, ਆ ਜਾਇਆ ਕਰ ਘੜੀ।
ਠੀਕ ਆ, ਆਉਂਗੀ ਕੱਲ ਫਿਰ ਸ਼ਾਮਾਂ ਨੂੰ ਆਊਂ, ਤੂੰ ਪਤਾ ਕਰੀਂ ਕੁੜੀ ਦਾ। ਚੰਗਾ ਚੰਗਾ, ਫਿਰ ਮੈਂ ਜਾਂਦੀ, ਮੈਂ ਵੇਖਾਂ ਨਿਆਣੇ ਕੀ ਕਰਨ ਡਏ।
ਹਾਂ ਹਾਂ, ਮੈਂ ਕੋਈ ਨੀ ਭੈਣ।
ਚੰਗਾ।
ਚੰਗਾ ਚੰਗਾ ਚੰਗਾ।
ਜਿੱਧਰ ਆ ਫੋਨ ਛੱਡੋ ਤੇ ਮੇਰੀ ਗੱਲ ਸੁਣੋ ਇੱਕ।
ਉਹ ਕੀ ਹੋ ਗਿਆ?
ਤੁਸੀਂ ਉਹ ਗਵਾਂਢਣ ਦੀ ਗੱਲ ਨਹੀਂ ਸੁਣੀ?
ਨਹੀਂ, ਮੈਂ ਨਹੀਂ।
ਪਹਿਲਾਂ ਮੇਰੀ ਧਿਆਨ ਨਾਲ ਗੱਲ ਸੁਣੋ। ਆਪਣੀ ਜਿਹੜੀ ਗਵਾਂਢਣ ਨਹੀਂ ਆ ਗਰੀਬਣੀ ਜੀ, ਜਿਹਦੇ ਦੋ ਕਮਰੇ ਆ ਲਾਗੇ ਘਰ ਜੀ ਦਾ, ਜਿਹਦੇ ਨਾਲ ਮੇਰਾ ਇੱਟ ਕੁੱਤੇ ਦਾ ਵੈਰ ਆ।
ਅੱਛਾ। ਅੱਛਾ।
ਹਾਂ, ਉਹਨੇ ਆਪਣੀ ਕੁੜੀ ਮਾਸੀ ਕੋ ਘੱਲੀ ਆ।
ਹਾਂ।
ਸ਼ਾਇਦ ਤੈਨੂੰ ਪਤਾ ਨਹੀਂ, ਮੈਂ ਅੱਜ ਗਈ ਹਾਂ ਸ਼ਾਮੀ ਜੀ ਉਹਦੇ ਵੱਲ, ਮੈਂ ਕਿਹਾ ਕੁੜੀ ਦੀ ਆਵਾਜ਼ ਨਹੀਂ ਆਉਂਦੀ, ਚਲ ਵੇਖ ਕੇ ਤੇ ਆਵਾਂ ਕੀ ਆ। ਤੇ ਆਂ- ਉਹਦੀ ਕੁੜੀ ਨਹੀਂ ਇੱਕ?
ਕੀ ਹੋ ਗਿਆ? ਆਹੋ, ਹੋਈ ਹੈਗੀ ਤੇ ਹੈ ਕੁੜੀ, ਹੋਇਆ ਕੀ ਆ?
ਹਾਂ, ਹੋਇਆ ਇਹ ਆ ਕਿ ਮੈਂ ਸ਼ਾਮੀ ਜੀ ਗਈ, ਮੈਂ ਕਿਹਾ ਚੱਲ ਵੇਖ ਕੇ ਆਉਣੀ ਆ ਵੀ ਕੁੜੀ ਦੀ ਆਵਾਜ਼ ਬੂਝ ਨਹੀਂ ਆਉਂਦੀ, ਅੱਗੇ ਆਪਣੇ ਨਾਲ ਤੇ ਘਰ ਤੇ ਆਵਾਜ਼ ਆ ਜਾਂਦੀ ਆ। ਤੇ ਮੈਂ ਕਿਹਾ ਚੱਲ ਵੇਖ ਕੇ ਆਉਣੀ ਆ, ਤੇ ਉਹਨੇ ਕੁੜੀ ਆਪਣੀ ਮਾਸੀ ਕੋ ਘੱਲੀ ਆ।
ਅੱਛਾ।
ਤੇ ਆਂਦੀ ਐ ਮੇਰੇ ਕੋਲ ਪੈਸਾ ਧੇਲਾ ਨਹੀਂ ਕੋਈ ਹੈਗਾ, ਗਰੀਬ ਬੜੇ ਆ, ਤੇ ਕਹਿੰਦੇ ਦਿਹਾੜੀ ਤੇ ਜਿਹੜੇ ਹੁੰਦੇ ਚਾਰ ਪੈਸੇ ਉਹ ਸੌਦਾ ਪੱਤਾ ਆ ਜਾਂਦਾ ਤੇ ਕੁੜੀ ਦੀ ਫੀਸ ਨਹੀਂ ਦਿੱਤੀ ਜਾਂਦੀ। ਤੇ ਮੈਂ ਉਹਨੂੰ ਆਖਿਆ,
ਹੂੰ। ਫੀਸ ਤੇ ਚੱਲ ਨਹੀਂ ਦਿੱਤੀ ਜਾਂਦੀ, ਪਰ ਆਪਣਾ ਧੀ ਪੁੱਤ ਤੇ ਆਪਣਾ ਧੀ ਪੁੱਤ ਹੁੰਦਾ।
ਆਹੋ ਇਹੋ ਤੇ ਮੈਂ ਉਹਨੂੰ ਕਹਿ ਕੇ ਆਈ ਆ ਵੀ ਤੂੰ ਕੁੜੀ ਘਰ ਲੈ ਆ। ਉਹਨੇ ਕੁੜੀ ਮਾਸੀ ਕੋ ਘੱਲੀ ਪੜਾਉਣ ਵਾਸਤੇ, ਮਾਸੀ ਪੜ੍ਹਾ ਦੂਗੀ। ਤੇ ਆ ਯਕੀਨ ਤੇ ਬਥੇਰਾ ਕਰਦੀ ਮਾਸੀ ਤੇ, ਪਰ ਤੈਨੂੰ ਪਤਾ ਕੌਣ ਕਿਸੇ ਦਾ ਬਣਦਾ ਈ। ਆਪਣੇ ਉਹ ਪਿੰਡ 'ਚ ਗੱਲ ਨਹੀਂ ਸੁਣੀ ਬੀਤਰ ਉਹੀ ਜਿਹੜੇ ਆਂਦੇ ਇਹਨਾਂ ਨੇ ਘੱਲੀ ਆਪਣੀ ਭੂਆ ਕੋ ਘੱਲੀ ਕਿ ਮਾਸੀ ਕੋ ਘੱਲੀ, ਤੇ ਕੋ ਗੋਹਾ ਸਟਾਉਂਦੇ ਰਹੇ ਕੁੜੀ ਕੋ।
ਮੈਂ ਉਹਨੂੰ ਕਹਿ ਕੇ ਤੇ ਬਥੇਰਾ, ਹਾਂ ਬਥੇਰਾ ਉਹਨੂੰ ਮੈਂ ਸਮਝਾ ਕੇ ਆਈ ਆ ਵੀ ਕੁੜੀ ਘਰ ਲੈ ਆ, ਤੇ ਪਰ ਅੱਗੇ ਉਹਦੀ ਮਰਜ਼ੀ ਆ ਆਪਣਾ, ਚਲੋ ਆਪਣਾ ਕੰਮ ਸੀ ਕਹਿਣਾ।
ਉਹ ਨਹੀਂ, ਦੁਨੀਆ ਬੜੀ ਭੈੜੀ ਹੈ।
ਤੇ ਕਹਿੰਦੀ ਆ ਚਲ ਮੈਂ ਜਾਊਂਗੀ ਵੇਖੂੰਗੀ ਵੀ ਕੁੜੀ ਕੋ ਕੰਮ ਕੁੰਮ ਤੇ ਨਹੀਂ ਕਿਤੇ ਕਰਾਉਂਦੇ। ਚੱਲ ਤੈਨੂੰ ਜਦੋਂ ਤੱਕ ਘਰ ਵਾਲਾ ਬਾਹਰ ਮਿਲੂਗਾ ਨਾ, ਜੇ ਕਿਤੇ ਬਾਹਰ ਆਉਂਦਾ ਜਾਂਦਾ ਸੜਕ ਤੇ, ਤੂੰ ਉਹਨੂੰ ਮਾੜਾ ਜਿਹਾ ਕਹਿ ਦੀ, ਠੀਕ ਹੈ? ਤੂੰ ਉਹਨੂੰ ਮਾੜਾ ਜਿਹਾ ਕਵੀਂ ਕਿ ਭਰਾਵਾ ਕੁੜੀ ਘਰ ਲੈ ਆ, ਭਾਵੇਂ ਦਿਹਾੜੀ ਕਰਕੇ ਕਰਦੇ ਗੁਜ਼ਾਰਾ, ਬਥੇਰੇ ਲੋਕੀ ਦਿਹਾੜੀਆਂ ਕਰਕੇ ਕਰਨ ਦੇ, ਸਾਰੀ ਦੁਨੀਆ ਤੇ ਨਹੀਂ ਕਿਤੇ ਕਿਤੇ ਐ- ਐਸ਼ ਕਰਨ ਦੇ ਕੋਈ, ਇਹਨਾਂ ਇਹਨਾਂ ਵਰਗੇ ਵੀ ਕੋਈ ਨਾ ਕੋਈ ਹੋਊ ਦੁਨੀਆ ਤੇ, ਇਹ ਥੋੜੀ ਵੀ ਨਿਆਣੇ ਘਰੋਂ ਕੱਢ ਦਈਦੇ।
ਉਹ ਉਹ ਤੇ ਚੱਲ ਮੈਂ ਉਹਨੂੰ ਕਹਿ ਦੂੰਗਾ।
ਹਾਂ
ਉਦਾਂ ਤੁਸੀਂ ਇੱਟ ਕੁੱਤੇ ਦਾ ਵੈਰ ਤੁਹਾਡਾ ਤੇ ਇੱਥੇ ਵੜਿਆ ਤੇਰੇ ਤੇ ਇਹ ਆਉਣ ਡਿਆ।
ਆਹੋ, ਤੇ ਇਹ ਤੇ ਚੱਲ ਇੱਟ ਕੁੱਤੇ ਦਾ ਤੇ ਵੈਰ ਤੇ ਚਲੋ ਸਾਡਾ ਆਪਣਾ ਵਾ, ਕੁੜੀ ਨਾਲ ਕਾਹਦਾ ਏ। ਤੇ ਮੈਂ ਕਿਹਾ ਚੱਲ ਚੰਗੀ ਰਾਇ ਦੇ ਦਿੰਨੀ ਆ ਤੇ ਚੱਲ ਕੁੜੀ ਵੇਖ ਆਵੇ ਇੱਕ ਵਾਰੀ, ਕੀਤਾ ਨਿਆਣੀ ਰੋਂਦੀ ਰਹਿੰਦੀ, ਉਹਦੇ ਕੋਲ ਕਿਹੜਾ ਨਿਆਣੀ ਕੋਲ ਫੋਨ ਆ ਕੋਈ ਜਿਹੜਾ ਉਹਨੇ ਕਰ ਲੈਣਾ। ਪਰ ਫਿਰ ਵੀ ਚਲੋ ਕੋਈ ਇਹ ਤਾਂ ਨਹੀਂ ਵੀ ਚੱਲ ਸਾਰੇ ਇੱਕੋ ਜਿਹੇ ਹੀ ਆ, ਕੋਈ ਚੰਗਾ ਵੀ ਹੁੰਦਾ ਹੀ ਆ, ਹੋ ਸਕਦਾ ਚੰਗੀ ਹੋਵੇ ਵੀ ਕਰਦੀ ਹੋਵੇ ਬਥੇਰਾ, ਤੇ ਪਰ ਫਿਰ ਵੀ ਸੂਹ ਪਤਾ ਤੇ ਲੈਣਾ ਹੀ ਚਾਹੀਦਾ ਨਾ ਨਿਆਣੇ ਦਾ, ਧਿਆਨ ਤੇ ਰੱਖਣਾ ਹੀ ਚਾਹੀਦਾ ਨਿਆਣੇ ਦਾ ਵੀ ਕੀ ਕੋਈ ਸੂਹ ਪਤਾ ਲਾਗੂ ਗਵਾਂਢੀ ਨੂੰ ਪੁੱਛੇ ਵੀ ਮੇਰੀ ਕੁੜੀ ਵਧੀਆ ਰਹਿੰਦੀ ਆ, ਵੀ ਕਿਤੇ ਕੰਮ ਕੁੰਮ ਤੇ ਨਹੀਂ ਕਰਾਉਂਦੇ ਕੁੜੀ ਕੋ, ਵੀ ਸਕੂਲੇ ਜਾਂਦੀ ਆ, ਸਕੂਲੋਂ ਪਤਾ ਕਰੇ ਵੀ ਕੁੜੀ ਰੋਜ਼ ਸਕੂਲੇ ਆਉਂਦੀ ਆ, ਹਨਾ।
ਇਹ ਤੇ ਹੈ। ਉਹ ਤੇ ਹੈ ਪਰ
ਉਹ ਤੇ ਜੇ ਕਿਤੇ ਜਾਊਗੀ ਵੀ ਤੇ ਉਹਨੇ ਤੇ ਡਰਾ ਦੇਣੀ ਆ, ਤੇ ਡਰ- ਡਰਦੇ ਨਿਆਣੇ ਨੇ ਤਾਂ ਉਂਝ ਨੀ ਮਾਂ ਨੂੰ ਦੱਸਣਾ ਕੁਛ, ਹਨਾ। ਉਹਨੇ ਡਰਾ ਕੇ ਅਕਸਰ ਰੱਖੀ ਹੋਊਗੀ। ਚਲੋ ਉਹ ਚਲੋ ਰੱਬ ਦੇ ਵੀ ਰੱਬ ਨੂੰ ਪਤਾ ਸਾਰਾ ਕੀ ਬਣਦਿਆ ਉੱਥੇ, ਉਹ ਹੋ ਸਕਦਾ ਆਪ ਹੀ ਡਰਾਵੇ, ਤੇ ਜੇ ਉਹ ਕੁੜੀ ਨੇ ਡਰਦੀ ਨੇ ਤੇ ਕੁਛ ਦੱਸਣਾ ਨੀ। ਤੇ ਇਹ ਆ ਵੀ ਜਾਂ ਫਿਰ ਗੁਆਂਢੀਆਂ ਨੂੰ ਪੁੱਛੇ ਤੇ ਜਾਂ ਫਿਰ ਉਹਨਾਂ ਦੀ ਕੰਮ ਵਾਲੀ ਨੂੰ ਪੁੱਛੇ, ਹਨਾ। ਕੰਮ ਵਾਲੀ ਉਹਨਾਂ ਦੀ ਆਉਂਦੀ ਹੈ, ਤੇ ਜਾਂ ਉਹਨੂੰ ਮੈਂ ਕਹੂੰਗੀ, ਵੈਸੇ ਉਹਨੇ ਜਾਣਾ ਵਾ ਸਵੇਰੇ, ਮੈਂ ਜਾਊਂ ਕੱਲ ਸ਼ਾਮਾਂ ਨੂੰ ਫੇਰ ਉਹਨਾਂ ਘਰ ਕਰਕੇ ਆਊਂ ਪਤਾ, ਠੀਕ ਆ। ਜੇ ਤੈਨੂੰ ਵੀ ਕਿਤੇ ਬਾਹਰ ਬੂਰ ਮਿਲੂਗਾ ਨਾ, ਤੂੰ ਵੀ ਉਹਨੂੰ ਮਾੜਾ ਜਿਹਾ ਕਹਿ ਛੱਡੀ, ਠੀਕ ਆ। ਫਿਰ ਵੀ ਚੱਲ ਨਿਆਣੀ ਆ, ਚੱਲ ਆਪਣਾ ਕੀ ਇਹ ਆਪਣਾ ਕੋਈ ਕਿਹੜਾ ਲੈ ਕੇ ਖਾਣ ਦਾ ਆ, ਚੱਲ ਕਿਸੇ ਨੂੰ ਚੰਗੀ ਸਲਾਹ ਦਿੱਤੀ ਕਿਹੜੀ ਦੇਣੀ ਚਾਹੀਦੀ ਹੈ ਨਾ। ਜਿਹੜੀ ਗੱਲ ਆਪਾਂ ਚਲੋ ਵੇਖੀ ਅੱਖੀ ਸੁਣੀ ਹੈ, ਚਲੋ ਉਹ ਚੱਲ ਬੰਦਾ ਕਹਿ ਦੇ ਵੀ ਨਹੀਂ ਤੁਸੀਂ ਆਪਣੀ ਕੁੜੀ ਘਰ ਲਿਆਓ, ਅੱਗੇ ਉਹਨਾਂ ਦੀ ਮਰਜ਼ੀ, ਹੋ ਸਕਦਾ ਚਲੋ ਰਿਸ਼ਤੇਦਾਰ ਚੰਗੇ ਵੀ ਹੋਣ।
ਉਹ ਚੱਲ ਠੀਕ ਹੈ, ਮੈਂ ਕਹਿ ਦੂੰਗਾ ਉਹਨੂੰ।
ਹਾਂ
ਤੂੰ ਏਦਾਂ ਕਰ, ਜਾ ਚਾਹ ਬਣਾ ਕੇ ਲਿਆ ਘੁੱਟ।
ਚੱਲ ਠੀਕ ਹੈ, ਮੈਂ ਬਣਾ ਕੇ ਲਿਆਉਣੀ, ਜੇ ਤੈਨੂੰ ਮਿਲੂਗਾ ਰਾਹ 'ਚ ਤੇ ਕਹਿ ਦੀ, ਠੀਕ ਆ।
ਕਹਿ ਦੂੰਗਾ ਮੈਂ, ਕੋਈ ਨੀ।
ਚੰਗਾ, ਆਹੋ ਜੇ ਮਿਲੂਗਾ ਤਾਂ ਫਿਰ ਕਹਿ ਛੱਡੀ ਉਹਨੂੰ, ਚੰਗਾ।
ਮਿਲਦਾ ਰਹਿੰਦਾ ਮੈਨੂੰ। ਕਹਿ ਦੂੰ ਕਹਿ ਦੂੰ।
ਠੀਕ ਆ।